ਸੋ ਆਪਾਂ ਗੱਲ ਕਰਦੇ ਹਾਂ, ਮੇਰਾ ਵੀਰ ਗੱਲ ਧਿਆਨ ਨਾਲ ਸੁਣ ਲਿਆ ਕਰੋ। ਹੁਣ ਜਦੋਂ ਵਿੱਚ ਬੋਲਣ ਲੱਗ ਜਾਂਦੇ ਆ ਤਾਂ ਜਾਂ ਉੱਠਣ ਬੈਠਣ ਲੱਗ ਜਾਂਦੇ ਆ, ਫਿਰ ਮੇਰੀ ਵੀ ਇਕਾਗਰਤਾ ਹੀ ਭੰਗ ਹੋ ਜਾਂਦੀ ਹੈ। ਸੋ ਮੈਂ ਗੱਲ ਕਰ ਰਿਹਾ ਸੀ ਕਿ ਜਦੋਂ ਇੱਥੇ ਦੀਪ ਸਿੱਧੂ ਦਾ ਕਤਲ ਹੁੰਦਾ ਹੈ, ਠੀਕ ਆ, ਰੋਹ ਬਹੁਤ ਸੀਗਾ, ਪਰ ਉਹ ਇਹਨਾਂ ਨੇ ਕਿਸੇ ਤਰੀਕੇ ਨਾਲ ਉਹਨੂੰ ਕਹਾਣੀ ਨੂੰ ਹੋਰ ਮੋੜਾ ਦੇ ਕੇ ਉਹਨੂੰ ਦੱਬ ਦਿੱਤਾ ਗਿਆ। ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਸਿੱਧੂ ਮੂਸੇਵਾਲੇ ਦਾ ਕਤਲ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲੈ ਕੇ ਤੇ ਉਸ ਤੋਂ ਬਾਅਦ ਇਹ ਇਹਦਾ ਜਿਹੜਾ ਅੱਜ ਵੀ ਮੀਡੀਆ ਸਲਾਹਕਾਰ ਬਣਿਆ ਹੋਇਆ ਭਗਵੰਤ ਦਾ ਬਲਤੇਜ ਪੰਨੂ, ਉਹ ਇੱਕ ਖਬਰ ਲੀਕ ਕਰਦਾ, ਸੋਸ਼ਲ ਮੀਡੀਆ ਦੇ ਉੱਤੇ ਚਲਾਉਂਦਾ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ। ਤੇ ਇਹ ਗੱਲ ਸਾਬਤ ਹੋ ਚੁੱਕੀ ਹੈ ਉਹਦੇ ਮਾਰਨ ਵਾਲਿਆਂ ਕੋਲੋਂ ਕਿ ਉਹਨਾਂ ਨੇ ਵੀ ਇਹ ਮੰਨਿਆ ਕਿ ਅਸੀਂ ਉਦੋਂ ਹੀ ਅਟੈਕ ਲਾਇਆ ਕੀਤਾ, ਉਦੋਂ ਹੀ ਟਰੈਪ ਲਾਇਆ, ਰੇਕੀ ਕੀਤੀ ਹੈ, ਜਦੋਂ ਸਾਨੂੰ ਪਤਾ ਲੱਗਿਆ ਵੀ ਸਿਕਿਉਰਿਟੀ ਘਟਾ ਦਿੱਤੀ ਗਈ ਆ। ਉਹ ਵਿਚਾਰਾ ਇੱਕ ਬਾਪ, ਇੱਕ ਮਾਂ, ਮੈਂ ਕਹਿੰਦਾ ਉਹਨਾਂ ਦਾ ਪੁੱਤ ਨਹੀਂ ਸੀ, ਉਹ ਪੂਰੇ ਪੰਜਾਬੀਆਂ ਦਾ ਪੁੱਤ ਸੀ, ਚਾਹੇ ਉਹ ਲਹਿੰਦੇ ਪੰਜਾਬ ਦੇ ਪੰਜਾਬੀ ਹੋਣ, ਚਾਹੇ ਚੜ੍ਹਦੇ ਪੰਜਾਬ ਦੇ ਪੰਜਾਬੀ ਹੋਣ। ਪਰ ਉਹਨੂੰ ਵੀ ਕਿਸੇ ਤਰੀਕੇ ਦੇ ਨਾਲ ਮਸਲੇ ਨੂੰ ਦੱਬ ਦਿੱਤਾ ਗਿਆ। ਮੈਂ ਉਸੇ ਦਿਨ ਹੀ ਇਹ ਗੱਲ ਕਹੀ ਸੀ ਜਿੱਦੇ ਸਿੱਧੂ ਮੂਸੇ ਵਾਲੀ ਲਾਸ਼ ਉਹਦੇ ਘਰੇ ਪਈ ਸੀ, ਮੈਂ ਕਿਹਾ ਸੰਸਕਾਰ ਨਾ ਕਰੋ, ਇਹ ਕਤਲ ਆਮ ਕਤਲ ਨਹੀਂ ਹੈ, ਇਹ ਕਤਲ ਏਜੰਸੀਆਂ ਦਾ ਕਰਾਇਆ ਹੋਇਆ, ਸਟੇਟ ਦਾ ਕਰਾਇਆ ਹੋਇਆ ਕਤਲ ਆ, ਇਹ ਆਮ ਕਤਲ ਨਹੀਂ ਆ, ਕਿਉਂਕਿ ਸਟੇਟ ਨੂੰ, ਏਜੰਸੀਆਂ ਨੂੰ ਪਹਿਲਾਂ ਪਤਾ ਹੁੰਦਾ ਕਿ ਕਿਹੜਾ ਬੰਦਾ ਆਪਣੀ ਨੌਜਵਾਨੀ ਦੇ ਅੰਦਰ ਜਾਗ ਲਾ ਸਕਦਾ ਹੈ, ਕਿਹੜਾ ਬੰਦਾ ਆਉਣ ਵਾਲੇ ਸਮੇਂ ਦੇ ਅੰਦਰ ਆਪਣੇ ਨੌਜਵਾਨ ਲਹਿਰ ਖੜੀ ਕਰ ਸਕਦਾ ਹੁੰਦਾ ਹੈ। ਇਸੇ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਇੱਕ ਏ ਕੇ ਸੰਤਾਲੀ ਵਾਲੇ ਬੰਦੇ ਨਾਲੋਂ ਜ਼ਿਆਦਾ ਡਰ ਲੱਗਦਾ ਹੁੰਦਾ ਹੈ, ਇੱਕ ਜਿਹੜਾ ਬੰਦਾ ਪ੍ਰਚਾਰ ਦੇ ਨਾਲ, ਆਪਣੀ ਗੱਲ ਦੇ ਨਾਲ, ਆਪਣੀ ਦਲੀਲ ਦੇ ਨਾਲ ਆਪਣੇ ਲੋਕਾਂ ਦੇ ਵਿੱਚ ਪ੍ਰਚਾਰ ਕਰਕੇ ਉਹਨਾਂ ਦੇ ਦਿਲਾਂ ਦੇ ਅੰਦਰ ਜਜ਼ਬਾ ਭਰ ਦਿੰਦਾ, ਜਨੂਨ ਭਰ ਦਿੰਦਾ ਹੈ। ਦੀਪ ਸਿੱਧੂ ਕੋਲ ਵੀ ਇਹ ਆਪਣੀ ਗੱਲ ਰੱਖਣ ਦੀ ਉਹਦੀ ਸਮਝ, ਉਹਦੀ ਪਕੜ ਸੀਗੀ। ਤੇ ਸਿੱਧੂ ਮੂਸੇਵਾਲੇ ਦੀ ਵੀ ਆਪਾਂ ਗੱਲ ਕਰਦੇ ਹਾਂ ਕਿ ਚਾਹੇ ਸਾਡੀ ਪੱਗ ਦੀ ਗੱਲ ਹੋਵੇ, ਚਾਹੇ ਸਾਡੀ ਮਾਂ ਬੋਲੀ ਦੀ ਗੱਲ ਹੋਵੇ, ਉਹ ਯੋਧਾ ਸਾਡੀ ਗੱਲ ਨੂੰ ਪੂਰੀ ਦੁਨੀਆ 'ਚ ਲੈ ਕੇ ਗਿਆ।
ਇਸੇ ਕਰਕੇ ਬੰਦੇ ਹਮੇਸ਼ਾ ਸਰਕਾਰਾਂ ਨੂੰ, ਹਕੂਮਤਾਂ ਨੂੰ ਰੜਕਦੇ ਹੁੰਦੇ ਆ, ਉਹੀ ਬੰਦੇ ਮਰਵਾਏ ਜਾਂਦੇ ਆ। ਨਹੀਂ ਏਕੇ ਸੰਤਾਲੀ ਚੱਕੀ ਫਿਰਦੇ ਨੂੰ ਤਾਂ ਕਹਿ ਦੇਣਗੇ ਅੱਤਵਾਦੀ ਆ, ਵੱਖਵਾਦੀ ਆ, ਮਿੰਟ ਦੇ ਮੁਕਾਬਲਾ ਬਣਾ ਕੇ ਮਾਰ ਦੇਣਗੇ। ਅੱਗੇ ਆ ਜਾਓ, ਸਾਡੇ ਨੌਜਵਾਨ ਮੁੰਡੇ ਚੱਕੇ ਗਏ, ਐਨ ਐਸ ਏ ਲਾਈ ਗਈ, ਕਿੱਥੇ ਸਿੱਟੇ ਗਏ? ਡਿਬਰੂਗੜ੍ਹ ਜਾ ਕੇ, ਉਹ ਸਾਲ ਦੀਆਂ ਜੇਲ੍ਹਾਂ 'ਚ। ਤੇ ਅੱਗੇ ਤੁਸੀਂ ਹੋਰ ਦੇਖੋ, ਉਹਨਾਂ ਦੇ ਕਿਰਦਾਰ ਨੂੰ ਕਿਵੇਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ ਕਿਰਦਾਰ ਕੁਸ਼ੀ ਕਿਵੇਂ ਕੀਤੀ ਗਈ। ਇਹ ਜੀ ਚੋਲਾ ਲਾ ਕੇ ਭੱਜ ਗਏ ਜੀ, ਇਹ ਸ੍ਰੀ ਸਾਹਿਬ ਸੁੱਟ ਕੇ ਭੱਜ ਗਏ ਜੀ, ਇਹਨਾਂ ਨੇ ਕੇਸ ਕਤਲ ਕਰਾਤੇ ਜੀ। ਲਗਾਤਾਰ ਇਹਨਾਂ ਨੇ ਆਪਣੇ ਮੀਡੀਆ ਦੁਆਰਾ ਇਹ ਵਰਤਾਂਤ ਤੇ ਮਾਹੌਲ ਸਿਰਜਿਆ ਕਿ ਆਉਣ ਵਾਲੇ ਸਮੇਂ ਦੀ ਨੌਜਵਾਨੀ ਇਹਨਾਂ ਨੂੰ ਆਪਣੇ ਆਈਡਲ, ਇਹਨਾਂ ਨੂੰ ਆਪਣੇ ਹੀਰੋ, ਇਹਨਾਂ ਨੂੰ ਆਪਣੇ ਆਗੂ ਨਾ ਮੰਨਣ ਲੱਗ ਜਾਣ। ਇਹਨਾਂ ਦੀ ਕਿਰਦਾਰ ਕੁਸ਼ੀ ਕਰ ਦਿਓ, ਇਹਨਾਂ ਦਾ ਕਿਰਦਾਰ ਇੰਨਾ ਮਾਰ ਦਿਓ ਕਿ ਲੋਕ ਕਹਿਣ ਕਿਹੜਾ ਬੰਦਾ ਸੀ ਯਾਰ, ਇਹਦਾ ਭੱਜ ਗਿਆ ਸੀ, ਇਹ ਸ੍ਰੀ ਸਾਹਿਬ ਸੁੱਟ ਕੇ ਭੱਜ ਗਿਆ ਸੀ, ਇਹ ਚੋਲਾ ਲਾ ਕੇ ਭੱਜ ਗਿਆ ਸੀ। ਸੋ ਇਹ ਪਾਲਿਸੀਆਂ ਨੀਤੀਆਂ ਹੁੰਦੀਆਂ ਨੇ, ਇਹ ਬੰਦੇ ਨੂੰ ਮਾਰਨ ਤੋਂ ਪਹਿਲਾਂ, ਬੰਦੇ ਨੂੰ ਜੇਲ੍ਹ ਸੁੱਟਣ ਤੋਂ ਪਹਿਲਾਂ ਉਹਦੇ ਕਿਰਦਾਰ ਨੂੰ ਮਾਰਦੇ ਆ, ਕਿਉਂਕਿ ਕਿਰਦਾਰ ਹੀ ਹਮੇਸ਼ਾ ਜਿਉਂਦੇ ਰਹਿੰਦੇ ਆ। ਜਿਹੜੀ ਆ ਸਾਡੀ ਮਿੱਟੀ ਆ, ਦੇਹ ਆ, ਇਹਦਾ ਸਮੇਂ ਨਾਲ ਸਭ ਨੇ ਉੱਡ ਜਾਣਾ ਇੱਥੋਂ, ਪਰ ਕਿਰਦਾਰ ਹਮੇਸ਼ਾ ਦੁਨੀਆ ਤੇ ਸਦੀਆਂ ਤੱਕ ਜਿਉਂਦੇ ਰਹਿੰਦੇ ਆ। ਇਸੇ ਕਰਕੇ ਜਿਹੜੇ ਜਿਹੜੇ ਬੰਦੇ ਸਾਡੇ ਉੱਠੇ ਆ, ਉਹ ਹਰ ਬੰਦੇ ਨੂੰ ਇਹ ਪਹਿਲਾਂ ਦੇ ਕਿਰਦਾਰ ਨੂੰ ਮਾਰਿਆ ਜਾਂਦਾ। ਜਿਵੇਂ ਦੀਪ ਸਿੱਧੂ ਨੂੰ ਕਿਹਾ ਗਿਆ, ਇਹਦੇ ਨਾਲ ਜੀ ਇੱਕ ਕੋਈ ਕੁੜੀ ਸੀ, ਇਹਦੀ ਗੱਡੀ ਚੋਂ ਸ਼ਰਾਬ ਦੀ ਬੋਤਲ ਮਿਲੀ ਜੀ, ਉਹਦੇ ਕਿਰਦਾਰ ਨੂੰ ਮਾਰਿਆ ਗਿਆ। ਫਿਰ ਮੂਸੇ ਵਾਲੇ ਬਾਰੇ ਕਿਹਾ ਗਿਆ, ਇਹ ਤਾਂ ਜੀ ਗੈਂਗਵਾਰ ਚ ਮਾਰਤਾ ਜੀ, ਇਹ ਤਾਂ ਦੁਸ਼ਮਣੀ ਚ ਮਾਰਿਆ ਗਿਆ ਜੀ, ਇਹ ਫਲਾਨੇ ਗੈਂਗ ਨੇ ਮਾਰਤਾ ਜੀ, ਫਲਾਨੇ ਗੈਂਗਸਟਰ ਨੇ ਮਾਰਤਾ ਜੀ, ਫਲਾਨੇ ਨੇ ਜ਼ਿੰਮੇਵਾਰੀ ਲੈ ਲਈ ਜੀ। ਜ਼ਿੰਮੇਵਾਰੀਆਂ ਦਬਾਉਣ ਵਾਲੇ ਵੀ ਤੁਸੀਂ ਆ, ਤੁਹਾਡੇ ਕੋਲ ਹੀ ਬੈਠੇ ਆ। ਉਹ ਇਹ ਆਪਾਂ ਗੱਲ ਸੁਣਦੇ ਰਹੇ ਆ ਵੀ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ, ਉਹਨਾਂ ਸਮਿਆਂ ਦੇ ਵਿੱਚ ਕਹਿੰਦੇ ਅਖਬਾਰਾਂ 'ਚ ਖਬਰਾਂ ਲੱਗਦੀਆਂ ਹੁੰਦੀਆਂ ਸੀਗੀਆਂ। ਖਬਰ ਕੀ ਲੱਗਦੀ ਸੀ ਵੀ ਦਰਬਾਰ ਸਾਹਿਬ ਦੇ ਵਿੱਚੋਂ, ਕਮਰਿਆਂ ਦੇ ਵਿੱਚੋਂ ਬੀਬੀਆਂ ਦੀਆਂ ਇਤਰਾਜ਼ ਜੋ ਕੋਈ ਵਸਤੂਆਂ, ਕੋਈ ਚੀਜ਼ਾਂ, ਵਸਤਰ ਮਿਲੇ ਆ। ਸਿੰਘਾਂ ਦੇ ਕਿਰਦਾਰ ਨੂੰ ਦਾਗੀ ਕਿਵੇਂ ਕਰਨਾ ਹੈ ਵੀ ਲੋਕ ਕਹਿਣ ਕਿਹੜੇ ਸਿੰਘ ਸੀ ਓਏ, ਦਰਬਾਰ ਸਾਹਿਬ 'ਚ ਬੈਠੇ ਦਾ ਆਹ ਕੁਛ ਕਰਦੇ ਸੀ। ਸੋ ਇਹ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਬੰਦਾ ਇਨਸਾਨ ਆਹ ਜਿਹੜੀ ਜਿਸਮਾਨੀ ਚੀਜ਼ ਹੈ ਉਨੀ ਖਤਰਨਾਕ ਨਹੀਂ ਆ, ਇਹਨੂੰ ਜਦੋਂ ਮਰਜ਼ੀ ਮਾਰ ਦੇਣਗੇ, ਜਦੋਂ ਮਰਜ਼ੀ ਜੇ ਸਿਰ ਦੇਣਗੇ, ਪਰ ਕਿਰਦਾਰ ਮਾਰਨਾ ਬਹੁਤ ਔਖਾ ਹੁੰਦਾ।
ਬੋਲੇ ਸੋ ਨਿਹਾਲ।
ਲੰਘਾ ਦਿਓ ਬਾਈ, ਐਂਬੂਲੈਂਸ ਲੰਘਾ ਦਿਓ। ਕੋਈ ਨਹੀਂ, ਆਪਾਂ ਆਪਾਂ ਰੋਕਣੀ ਨਹੀਂ ਬਾਈ ਐਂਬੂਲੈਂਸ, ਲੰਘਾ ਦਿਓ। ਕੋਈ ਕੋਈ ਨਹੀਂ, ਕੋਈ ਨਹੀਂ, ਆਪਾਂ ਲੰਘ ਜਾਓ ਬਾਈ, ਲੰਘੀ ਲੰਘੀ, ਬਹਿ ਜਾਓ, ਕੁਛ ਨਹੀਂ, ਕੋਈ ਨਹੀਂ ਬਾਈ, ਲੰਘੀ ਉਧਰ ਲੰਘੀ।
ਡਿਸਟਰੈਕਸ਼ਨ ਪੈਦਾ ਕਰ ਰਹੇ ਨੇ ਧਰਨੇ 'ਚ, ਡਿਸਟਰੈਕਸ਼ਨ ਪੈਦਾ ਕਰ ਰਹੇ ਨੇ। ਨੰਬਰ ਨੋਟ ਕਰ ਲਓ।
ਹੱਲ ਚੱਲ ਪੈਦਾ ਕਰ ਰਹੇ ਨੇ ਜਾਣ ਬੁੱਝ ਕੇ।
ਜਾਣ ਬੁੱਝ ਕੇ ਉਹ ਕਰ ਰਹੇ ਨੇ ਧਰਨੇ ਨੂੰ।
ਤੁਸੀਂ ਦੇਖੋ ਬਾਈ,
ਦਿੱਲੀ ਵੀ ਕਰਦੇ ਰਹੇ ਨੇ ਇਦਾਂ ਹੀ ਹੈ।
ਐਨਐਸਏ ਲੱਗੀਆਂ, ਐਨਐਸਏ ਲੱਗੀ ਨੂੰ ਵੀ ਸਾਲ ਹੋਣ ਵਾਲਾ ਹੋ ਚੱਲਿਆ, ਸਾਲ ਦੇ ਨੇੜੇ ਹੀ ਆ ਕਰੀਬ ਕਰੀਬ। ਉਹ ਕੇਸ ਦੀ ਸੁਣਵਾਈ ਨਹੀਂ ਹੋ ਰਹੀ ਯਾਰ, ਕੇਸ ਦਾ ਟ੍ਰਾਇਲ ਹੀ ਨਹੀਂ ਚੱਲਿਆ, ਸਰਕਾਰੀ ਵਕੀਲ ਪੇਸ਼ ਹੀ ਨਹੀਂ ਹੁੰਦਾ। ਆਪਾਂ ਗੱਲ ਕਰਦੇ ਹਾਂ ਵੀ ਜਦੋਂ ਬੰਦੇ ਨਾਲ ਧੱਕਾ ਹੁੰਦਾ, ਬੰਦਾ ਇਨਸਾਫ ਦੇ ਲਈ ਕਾਨੂੰਨ ਕੋਲੇ ਜਾਊਗਾ, ਤੇ ਕਾਨੂੰਨ ਵੀ ਗੱਲ ਸਾਡੀ ਕਿੱਥੇ ਸੁਣ ਰਿਹਾ, ਕਿੱਧਰ ਨੂੰ ਲੈ ਤੁਰਿਆ ਗੱਲ ਨੂੰ, ਇਹ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹ ਦੱਬਣੇ ਐ, ਇਹ ਕੁਚਲਣੇ ਐ, ਮਾਰਨੇ ਐ। ਆਪਾਂ ਕਿਉਂ ਰੜਕਦੇ ਆ? ਕਿਉਂਕਿ ਅਸੀਂ ਅਣਖਾਂ ਨਾਲ, ਗੈਰਤਾਂ ਜੁਰਤਾਂ ਨਾਲ ਜਿਉਣ ਵਾਲੇ ਲੋਕ, ਅਸੀਂ ਕਿਰਦਾਰਾਂ ਵਾਲੇ ਲੋਕ ਐ। ਇਸੇ ਕਰਕੇ ਸਭ ਤੋਂ ਜ਼ਿਆਦਾ ਆਪਾਂ ਰੜਕਦੇ ਆ, ਤੇ ਇਸੇ ਲਈ ਤੁਹਾਡਾ ਲਗਾਤਾਰ ਸ਼ਿਕਾਰ ਵੀ ਖੇਡਿਆ ਜਾਂਦਾ ਹੈ, ਤੁਹਾਡੇ ਕਿਰਦਾਰ ਵੀ ਮਾਰੇ ਜਾਂਦੇ ਆ। ਸੋ ਮੇਰਾ ਵੀਰ, ਗੱਲਾਂ ਬਾਤਾਂ ਬਹੁਤ ਆ, ਪਿੱਛੇ ਮੀਟਿੰਗ ਕਰਨੀ ਆ ਮੈਂ ਮੈਂ ਦੁਬਾਰਾ ਫੇਰ ਆਪਾਂ ਆਉਣੇ ਆ। ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਭਰਾ ਬਣ ਕੇ ਸਾਰੇ ਆਇਆ ਜਿਉਂਦੇ ਤਿਉਂ ਇੱਥੇ ਜਚੇ ਰਹਿਣਾ, ਡਟੇ ਰਹਿਣਾ, ਜਿੰਨਾ ਚਿਰ ਮਸਲੇ ਦਾ ਹੱਲ ਕੋਈ ਨਹੀਂ ਹੁੰਦਾ।
ਹੂੰ ਬਹਿ ਜਾ ਮਾੜਾ ਜਿਹਾ। ਹੈਲੋ, ਬਹਿ ਜਾ, ਦੋ ਦੋ ਕੁ ਮਿੰਟ ਬਹਿ ਜਾ, ਦੋ ਕੁ ਮਿੰਟ।
ਤੇ ਨਾਲ ਦੀ ਨਾਲ ਪਿੰਡਾਂ ਦੇ ਵਿੱਚ ਹੋਕੇ ਦਵਾ ਕੇ, ਲੰਗਰ ਪ੍ਰਸ਼ਾਦੇ ਤਿਆਰ ਕਰਕੇ। ਸੋਈ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਕਿ ਇਹੋ ਜਿਹੀਆਂ ਵਧੀਕੀਆਂ ਨਾ ਕਰੋ। ਮੰਗਵਾਲ ਪਿੰਡ ਤੋਂ ਲੰਗਰ ਸਾਡਾ ਆ ਰਿਹਾ ਸੀ, ਪੁਲਿਸ ਰੋਕਣ ਰੋਕ ਰਹੀ ਹੈ।
ਮਹਿਲਾ ਚੌਂਕ ਫੜ ਰੱਖੇ ਨੇ ਬੰਦੇ ਚੌਂਕ।
ਮਹਿਲਾ ਚੌਂਕ ਵੀ, ਮਹਿਲਾ ਚੌਂਕੀ ਕੋਈ ਪੈਂਦੀ ਆ ਉੱਥੇ, ਉੱਥੇ ਵੀ ਇਹਨਾਂ ਨੇ ਲੰਗਰ ਰੋਕਿਆ। ਰਾਤ ਬੋਹੇ ਬੋਹਾ ਬੁਢਲਾਡਾ ਰਾਤ ਉੱਥੇ ਵੀ ਬੀਬੀਆਂ ਲੰਗਰ ਲਾ ਰਹੀਆਂ ਸੀਗੀਆਂ। ਪਤਾ ਲੱਗਿਆ ਬਾਬੇ ਤੋਂ ਮੈਨੂੰ, ਉਹ ਕਹਿੰਦੇ ਸਾਡੇ ਵੀ ਆ ਕੇ ਪੁਲਿਸ ਲੰਗਰ ਤਿਆਰ ਕਰਦਿਆਂ ਨੂੰ ਰੋਕ ਕੇ ਗਈ ਹੈ। ਸੋ ਇਹ ਗੱਲਾਂ ਠੀਕ ਨਹੀਂ ਹੈਗੀਆਂ। ਤੁਸੀਂ
ਇੱਕ ਯਾਰ ਖੇਤਾਂ 'ਚ ਬੰਦਿਆਂ ਨੂੰ ਕਿਉਂ ਕੁੱਟਦੇ ਨੇ?
ਆ ਗਏ ਜੀ ਬਾਬਾ, ਆ ਹੀ ਗਏ ਬਾਬਾ ਜੀ, ਬਾਬਾ ਜਸਵਿੰਦਰ ਸਿੰਘ ਜੀ ਆ ਗਏ।
ਵੀਰੇ, ਉਹੀ ਗੱਲ ਕਰ ਰਹੇ ਨੇ ਜਿਹੜੇ ਅਨੰਦਪੁਰ ਸਾਹਿਬ ਦੇ ਕਿਲੇ 'ਚ ਕੀਤੀ ਤੀ ਰਸਤਾ ਬੰਦ ਕਰਕੇ, ਦੁਬਾਰੇ ਉਹੀ ਚੀਜ਼ਾਂ ਹੋ ਰਹੀਆਂ ਨੇ।
ਬਿਲਕੁਲ ਹੋ ਰਿਹਾ ਆ। ਬਾਬਾ ਜਸਵਿੰਦਰ ਸਿੰਘ ਜੀ ਖੜੇ ਆ ਬੋਹੇ ਵਾਲੇ। ਇਹ ਕਹਿੰਦੇ ਕੱਲਾ ਲੰਗਰ ਨਹੀਂ ਭਾਈ ਰੋਕਿਆ ਗਿਆ, ਰਾਤ ਚਾਰ ਉੱਥੋਂ ਜਿਹੜੇ ਸਿੰਘ ਸੀਗੇ ਨਾਲ ਗ੍ਰੰਥੀ ਸਿੰਘ ਸੀ ਇੱਕ, ਉਹਨਾਂ ਨੂੰ ਲਿਜਾ ਕੇ ਪੁਲਿਸ ਨੇ ਕੁੱਟਮਾਰ ਵੀ ਕੀਤੀ ਹੈ।
ਅਬਦਾਲੀ ਦਾ ਰਾਜ ਬਣਾਉਣਾ ਚਾਹੁੰਦਾ ਜੀ ਇਹ।
ਵੀ ਅਬਦਾਲੀ ਤੋਂ ਵੀ ਗਾਹਾਂ ਸਾਰਿਆਂ ਨੂੰ ਮਾਤ ਪਾਊ, ਕਿਹੜਾ ਅਬਦਾਲੀ, ਕਿਹੜਾ ਜ਼ਕਰੀਆ, ਕਿਹੜਾ ਬੈਂਤਾ, ਸਭ ਸਭ ਨੂੰ ਮਾਤ ਪਾਊਗਾ ਬਾਈ ਇਹ।
ਭਾਈ ਖੇਤਾਂ 'ਚ ਵੀ ਮਾਰ ਰਿਹਾ ਬੰਦਿਆਂ ਨੂੰ ਆ ਕੇ, ਖੇਤਾਂ 'ਚ ਵੀ ਆ ਗਿਆ।
ਅੱਛਾ,
ਖੇਤਾਂ 'ਚ ਵੀ ਮਾਰਿਆ, ਮੈਂ ਸਾਹਮਣਾ ਘਰ ਆ ਸਾਡਾ।
ਹਾਂ,
ਉਰੇ ਉਰੇ ਉਹ ਖੱਡੀਆਂ ਨੇ ਮੋਹਾਲੀ ਤੋਂ ਬੰਦਿਆਂ ਦੀਆਂ ਗੱਡੀਆਂ ਸਾਡੇ ਘਰੇ।
ਅੱਛਾ,
ਖੇਤਾਂ 'ਚ ਦੇਖੋ ਸੀਐਮ ਕਿੱਥੇ ਆ, ਘਰ ਕਿੱਥੇ ਨੇ, ਇੱਥੇ ਤੱਕ ਪੁਲਿਸ ਨੇ ਕੁੱਟਿਆ।
ਕੱਲੇ ਬਈ ਤੁਹਾਡੇ ਘਰਾਂ ਤੱਕ ਨਹੀਂ ਗੱਲ, ਪੂਰਾ ਸੰਗਰੂਰ ਛੱਡ ਪੂਰਾ ਪੰਜਾਬ ਘੇਰਿਆ ਵਾ ਪੁਲਿਸ ਨੇ। ਥਾਂ ਥਾਂ ਤੇ ਮੁੰਡੇ ਚੱਕ ਕੇ ਥਾਣਿਆਂ 'ਚ ਫੋਨ ਕਰਕੇ ਡਰਾ ਰਹੇ, ਐਸਐਚਓ, ਡੀਐਸਪੀ, ਐਸਪੀ ਉੱਥੇ ਨਹੀਂ ਜਾਣਾ, ਕੁੱਟ ਪਊ। ਐ ਇੱਥੇ ਆ ਕੇ ਜਦੋਂ ਆਪਾਂ ਤੁਰੇ ਹੋਣੇ ਨੇ ਇੱਧਰੋਂ, ਇੱਥੇ ਆ ਕੇ ਧਮਕਾਉਣ ਲੱਗ ਗਏ ਸੀਗੇ ਤਾਂ ਵੀ ਤੁਸੀਂ ਇਹਦਾ ਕੀਤਾ ਭੁਗਤੋਗੇ। ਆ ਮੈਨੂੰ ਪੱਤਰਕਾਰ ਦਾ ਫੋਨ ਆਇਆ, ਜਸਵੀਰ ਦਾ ਮੁੰਡੇ ਦਾ, ਰਣਜੀਤ ਦਾ ਗਿੱਦੜਬਾਹੇ ਤੋਂ, ਕਹਿੰਦਾ ਡੀਐਸਪੀ ਸੱਚਬਾਣੀ ਵਾਲਾ ਮੁੰਡਾ, ਕਹਿੰਦਾ ਮੈਨੂੰ ਡੀਐਸਪੀ ਗਿੱਦੜਬਾਹਾ ਫੋਨ ਕਰਕੇ ਕਹਿੰਦਾ ਕਿ ਆਹ ਵੀਡੀਓ ਡਿਲੀਟ ਕਰ ਦੇ, ਤੇਰੀ ਹਿਸਾਬ ਲਾ ਲਾ। ਹੁਣ ਤੁਸੀਂ ਦੇਖੋ ਯਾਰ, ਕਮਾਲ ਦੀ ਗੱਲ ਹੋਈ ਪਈ ਆ। ਰਹਿ ਕੀ ਗਿਆ? ਕਿਹੜਾ ਲੋਕਤੰਤਰ, ਕਿਹੜੇ ਲੋਕਤੰਤਰ ਦੀ ਦੁਹਾਈ ਦਿੰਦੇ ਯਾਰ ਇਹ? ਇਹ ਕਹਿੰਦੇ ਆ ਸਾਡੇ ਨਾਲ ਬੀਜੇਪੀ ਐ ਕਰ ਰਹੀ ਹੈ, ਮੋਦੀ ਐ ਕਰ ਰਿਹਾ ਹੈ, ਸਾਡੇ ਬੰਦੇ ਫੜ ਰਿਹਾ ਹੈ, ਈਡੀ ਨੂੰ ਮਗਰ ਪਾਇਆ ਹੋਇਆ ਹੈ, ਸਾਡੀ ਮੇਅਰ ਦੀ ਚੋਣ ਲੁੱਟ ਕੇ ਲੈ ਗਿਆ ਚੰਡੀਗੜ੍ਹ ਚੋਂ, ਉੱਥੇ ਬੀਜੇਪੀ ਦਾ ਦਫ਼ਤਰ ਘੇਰੀ ਬੈਠੇ ਸੀ ਕੱਲ ਇਹ ਦਿੱਲੀ। ਇਹ ਕਹਿੰਦੇ ਲੋਕਤੰਤਰ ਮਾਰਿਆ ਗਿਆ ਜੀ, ਕੁੱਟਿਆ ਗਿਆ ਜੀ, ਦੱਬਿਆ ਗਿਆ ਜੀ, ਅਸੀਂ ਸੁਪਰੀਮ ਕੋਰਟ ਜਾਵਾਂਗੇ ਜੀ। ਤੇ ਇੱਥੇ ਕਿਹੜਾ ਆ ਕੀ ਹੋ ਰਿਹਾ ਆ ਲੋਕਤੰਤਰ? ਤੁਸੀਂ ਪੱਤਰਕਾਰ ਤੱਕ ਨਹੀਂ ਬਖਸ਼ੇ, ਆਮ ਨੌਜਵਾਨ ਨਹੀਂ ਬਖਸ਼ੇ, ਮੀਡੀਆ ਤੁਸੀਂ ਸਾਰਾ ਦੱਬ ਲਿਆ, ਆਵਾਜ਼ਾਂ ਤੁਸੀਂ ਦੱਬ ਰਹੇ ਹੋ, ਝੂਠੇ ਮੁਕੱਦਮੇ ਤੁਸੀਂ ਦਰਜ ਕਰ ਰਹੇ ਹੋ, ਜੇਲ੍ਹਾਂ 'ਚ ਛੱਡ ਥਾਣਿਆਂ 'ਚ ਤੁਸੀਂ ਢਾਹ ਰਹੇ ਹੋ। ਯਾਰ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਆ ਬਈ ਬੰਦੇ? ਹਾਂ ਬਾਈ, ਕੀ ਕਹਿਣਾ ਚਾਹੁੰਦਾ? ਹਾਂਜੀ, ਚਲੋ ਆਪਾਂ ਆ ਮੁੱਦੇ ਦੀ ਗੱਲ ਕਰਦੇ ਵੀਰੇ, ਮੁੱਦੇ ਦੀ ਗੱਲ ਕਰਦੇ ਆ ਮੇਰਾ ਵੀਰ, ਮੁੱਦੇ ਦੀ ਗੱਲ ਕਰਦੇ ਆਪਾਂ। ਉਹ ਅਸੀਂ ਅਸੀਂ ਬਾਰ-ਬਾਰ ਪ੍ਰਸ਼ਾਸਨ ਖੜਾ ਬੇਨਤੀ ਕਰਦੇ ਹਾਂ, ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ, ਉਹ ਭਰਾਵਾ ਜਿੰਨਾ ਜ਼ੋਰ ਇਹਨਾਂ ਨੂੰ ਦੱਬਣ ਤੇ ਲਾ ਰਿਹਾ ਹੈ, ਓਏ ਓਨਾ ਜ਼ੋਰ ਚਿੱਟਾ ਦੱਬਣ ਤੇ ਲਾ ਲਾ ਯਾਰ। ਉਹ ਰੋਜ਼ ਰੋਜ਼ ਨੌਜਵਾਨੀ ਮਰਦੀ ਆ, ਰੋਜ਼ ਅੱਠ ਤੋਂ ਦਸ ਮੁੰਡੇ ਰੋਜ਼ ਚਿੱਟੇ ਦਾ ਟੀਕਾ ਲਾ ਕੇ ਮਰਦੇ ਆ, ਦੇਖਦੇ ਨਹੀਂ? ਇਹਦਾ ਕਹਿੰਦਾ ਹੁੰਦਾ ਸੀਗਾ ਕਿ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ, ਚੁੱਲ੍ਹਿਆਂ ਦੀਆਂ ਅੱਗਾਂ ਬੁਝ ਗਈਆਂ, ਹਵਾਈ ਜਹਾਜ਼ਾਂ ਦੇ ਜਾਂਦੇ ਲੀਡਰਾਂ ਨੂੰ ਚੁੱਲ੍ਹਿਆਂ ਦੀਆਂ ਅੱਗਾਂ ਨਹੀਂ ਦਿਖਦੀਆਂ, ਸਿਵਿਆਂ ਦੀਆਂ ਲਾਟਾਂ ਨਹੀਂ ਦਿਖਦੀਆਂ, ਅੱਜ ਤੈਨੂੰ ਕਿਉਂ ਨਹੀਂ ਦਿਖਦੀਆਂ ਭਾਈ? ਪਰ ਕਸੂਰ ਭਾਈ ਸਾਡਾ ਹੀ ਹੈ। ਹੁਣ ਆਹ ਤੁਸੀਂ ਦੇਖ ਲਿਓ, ਕੋਈ ਮਾੜੇ ਮੋਟੇ ਕੰਮਾਂ ਪਿੱਛੇ ਕੋਈ ਗਲੀ ਬਣਾਤੀ, ਕੋਈ ਨਾਲੀ ਬਣਾਤੀ, ਕੋਈ ਮਾੜਾ ਮੋਟਾ ਲਾਇਸੈਂਸ ਬਣਾਤਾ, ਕੋਈ ਮਗਰ ਪੂਛ ਲਾਤੀ, ਤੂੰ ਪਿੰਡ ਦਾ ਇਕਾਈ ਦਾ ਪ੍ਰਧਾਨ ਹੈ, ਤੂੰ ਸਰਕਲ ਪ੍ਰਧਾਨ ਹੈ, ਤੂੰ ਜਨਰਲ ਸਕੱਤਰ ਹੈ, ਕੋਈ ਫੋਟੋ ਕਰਾ ਕੇ ਆਪ ਆ ਕੇ ਕਿਸੇ ਦੇ ਵਿਆਹ 'ਚ ਆ ਕੇ ਫੋਟੋਆਂ ਕਰਾ ਲਈਆਂ, ਉਵੇਂ ਖੁਸ਼ ਹੋ ਜਾਂਦੇ ਵੀ ਸਾਡੇ ਦਾ ਮੁੱਖ ਮੰਤਰੀ, ਮੰਤਰੀ, ਐਮਐਲਏ ਵਿਆਹ 'ਚ ਆਇਆ ਸੀ।
ਜਿਹੜੇ ਪਿੰਡਾਂ ਵਾਲੇ ਲੀਡਰ ਨੇ ਪਹਿਲਾਂ ਤਾਂ ਬੇੜਾ ਉਹਨਾਂ ਦੀ ਵਹਿੰਦਾ, ਉਹਨਾਂ ਦੀ ਗਾਇ ਲੱਗਣਾ ਪੈਂਦਾ, ਉਹਨਾਂ ਦੀ ਬੇੜਾ ਵਹਿੰਦਾ ਪਹਿਲਾਂ ਪਿੰਡਾਂ ਵਾਲੇ ਲੀਡਰਾਂ ਦਾ।
ਜਿਹੜੇ ਪਿੰਡ ਵਾਲੇ ਆ ਪਹਿਲਾਂ ਉਹਨਾਂ ਨੂੰ ਖੜਾ ਕੇ ਸਾਰਾ ਪਿੰਡ ਇਕੱਤਰ ਕਰੋ, ਉਹਨਾਂ ਨੂੰ ਪੁੱਛੋ ਸਵਾਲ ਇਹ।
ਉਹ ਨਹੀਂ, ਇਹ ਹੋਰ ਆ ਯਾਰ, ਜਾਣ ਜਾਣ ਕੇ ਕਿਉਂ ਯਾਰ।
ਜਾਣ ਕੇ ਕਰਦੇ ਜੀ, ਹੋਰ ਸੜਕਾਂ ਬਥੇਰੀਆਂ ਨੇ।
ਐਂਬੂਲੈਂਸਾਂ ਇੱਥੋਂ ਦੀ ਸੌ ਲੰਘਦੀ ਹੋਣੀ ਇੱਕ ਦਿਨ।
ਵੀਰੇ, ਇਹਨਾਂ ਨੂੰ ਪਤਾ ਹੈ ਵੀ ਬੰਦ ਹੈ ਰਸਤਾ, ਬੰਦ ਹੈ, ਪਤਾ ਇਹਨਾਂ ਨੂੰ।
ਦੇਖੋ, ਆਪਾਂ ਇਸ ਗੱਲ 'ਚ ਨਹੀਂ ਪੈਣਾ, ਕੱਲ ਨੂੰ ਅਲੱਗ ਇਹ ਮਰੀਜ਼ ਰੋਕੀ ਗਏ ਆ ਯਾਰ।
ਜਾਣ ਜਾਣ ਕੱਢ ਰਹੇ ਨੇ।
ਹਾਂ, ਹਾਈਵੇ, ਵੱਡਾ ਹਾਈਵੇ ਚੰਡੀਗੜ੍ਹ ਨੂੰ ਪਟਿਆਲੇ ਨੂੰ ਕਿੰਨੇ ਮਰੀਜ਼ਾਂ ਨੇ ਜਾਣਾ ਯਾਰ।
ਉਹਨਾਂ ਨੇ ਤਾਂ ਦਿਖਾਏ ਦੇਣੀ ਐ।
ਆਪਾਂ ਇਹ ਬਹਾਨਾ ਨਹੀਂ ਇਹਨਾਂ ਨੂੰ ਬਣਨ ਦੇਣਾ ਵੀ ਇਹਦਾ ਜੀ ਮਰੀਜ਼ਾਂ ਨੂੰ ਤੰਗ ਕਰਦੇ ਆ। ਇਹਦਾ ਬੰਦੇ ਲੱਗੇ ਹੋਏ ਇਹਨਾਂ ਨੇ ਕਿ ਸੜਕਾਂ ਤੇ ਬਹਿ ਜਾਂਦੇ, ਲੋਕਾਂ ਨੂੰ ਤੰਗ ਕਰਦੇ ਆ। ਇਹਦਾ ਮੌਕਾ ਮਿਲੂਗਾ ਇਹਨਾਂ ਨੂੰ?
ਸਿਵਲ ਭਰਤੀ 'ਚ ਮੁਲਾਜ਼ਮ ਵੀ ਨੇ ਆਪਣੇ 'ਚ, ਕੋਈ ਉਹ ਨਹੀਂ ਗਲਤ ਵੀ, ਮੁਲਾਜ਼ਮ ਵੀ ਨੇ ਆਪਣੇ ਸਿਵਲ ਭਰਤੀ 'ਚ।
ਬਹੁਤ ਕੁਝ ਕਰਨਗੇ, ਮੈਂ ਦੱਸੀ ਜਾਂਦਾ ਵੀ ਇਹ ਬਹੁਤ ਕੁਝ ਕਰਨਗੇ ਭਰਾ ਮੇਰਿਆ, ਪਰ ਆਪਾਂ ਸ਼ਾਂਤੀ ਤੋਂ, ਜਾਬਤੇ ਤੋਂ ਇਹਨਾਂ ਦੇ ਜ਼ਬਰ ਦਾ ਸਬਰ ਨਾਲ ਮੁਕਾਬਲਾ ਕਰਨਾ। ਮੈਂ ਬਾਰ-ਬਾਰ ਇੱਕੋ ਹੀ ਤੁਹਾਨੂੰ ਬੇਨਤੀ ਕਰਦਾ, ਕੋਈ ਗੱਲ ਨਹੀਂ, ਸਾਡੇ ਕੋਲ ਬਹੁਤ ਵੱਡੀਆਂ ਉਦਾਹਰਨਾਂ ਨੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਕੇ ਦਿਖਾਇਆ ਸੀ ਤੇ ਜ਼ੁਲਮ ਦੀ ਜੜ ਪੱਟੀ ਸੀ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਤੇ ਜ਼ੁਲਮ ਦੀ ਜੜ ਪੱਟ ਕੇ ਉਹ ਮਾਰੀ ਸੀ। ਸੋ ਇਸ ਕਰਕੇ ਸਾਡੇ ਕੋਲ ਸਬਰ ਤੇ ਜ਼ਬਰ ਦੀ ਜਿਹੜੀ ਬਹੁਤ ਵੱਡੀ ਉਦਾਹਰਨ ਹੈ, ਇਹ ਸਾਡੇ ਕੋਲੋਂ ਦੁਨੀਆ ਦੇ ਵਿੱਚ ਕੋਈ ਉਦਾਹਰਨ ਨਹੀਂ ਹੋਣੀ ਐਸੀ। ਇਸ ਕਰਕੇ ਕੋਈ ਗੱਲ ਨਹੀਂ, ਇਹ ਜੋ ਮਰਜ਼ੀ ਕਰਨ, ਆਪਾਂ ਇੱਥੇ ਸਬਰ ਦੇ ਨਾਲ, ਸ਼ਾਂਤੀ ਜਾਬਤੇ ਨਾਲ ਬੈਠੇ ਰਹੋ। ਅਗਲੀ ਸਟੇਜ ਦੀ ਕਾਰਵਾਈ ਮੇਰਾ ਵੀਰ ਚੱਲਦੀ ਰਹੂਗੀ ਤੇ ਸੁਣੀ ਚੱਲਿਓ ਧਿਆਨ ਨਾਲ ਜਿਹੜੀਆਂ ਮੇਰੀਆਂ ਬੇਨਤੀਆਂ, ਉਹਨਾਂ ਤੇ ਗੌਰ ਕਰਕੇ ਲੰਗਰ ਪ੍ਰਸ਼ਾਦੇ ਬਿਸਤਰੇ ਉਹ ਸਾਰੇ ਮੇਰਾ ਵੀਰ ਪਿੰਡਾਂ 'ਚ ਹੋਕੇ ਦੇ ਕੇ ਆਲੇ ਦੁਆਲੇ ਮੰਗਾ ਲਓ ਭਰਾ ਬਣ ਕੇ।
ਮਾਨੇ ਬਾਈ, ਆਹ ਕੁੜੀ ਦਾ ਰਿਸ਼ਤੇਦਾਰ ਆ ਪੁਲਿਸ ਵਾਲਾ, ਉਹਨੇ ਇਹਨਾਂ ਨੂੰ ਰੋਕਿਆ ਗਿਆ ਪਹਿਲਾਂ, ਫਿਰ ਇਹਨਾਂ ਦੇ ਗੱਲ ਵੀਹ ਜਣੇ ਪੁਲਿਸ ਵਾਲੇ ਲਾਏ ਇਹਨਾਂ ਨੂੰ ਰੋਕਣ ਖਾਤਰ। ਨਾਲੇ ਇਹਨਾਂ ਦਾ ਖੁਦ ਰਿਸ਼ਤੇਦਾਰ ਆ।
ਬਹੁਤ ਕੁਛ ਕੀਤਾ ਵੀਰੇ। ਮੈਂ ਮੁੰਡਾ ਜਿਹੜਾ ਢੂਈਆਂ ਕੁੱਟਤੀਆਂ।
ਅਸੀਂ ਵੀਰੇ ਦਸ ਵਜੇ ਆਏ ਸੀਗੇ।
ਇਹਨੂੰ ਬੋਲਣ ਦਾ ਮੌਕਾ ਦਿਓ, ਕੁੜੀ ਕੁਛ
ਵੀਰੇ, ਅਸੀਂ ਦਸ ਵਜੇ ਆਏ ਸੀਗੇ, ਦਸ ਵਜੇ।
ਬੋਲੋ ਬੋਲ ਭੈਣੇ, ਬੋਲੋ, ਬੁਲਾ ਦੇ।
ਬੋਲੋ ਭਾਈ ਬੋਲੋ, ਪਹੁੰਚੋ ਵੱਧ ਤੋਂ ਵੱਧ ਦੋਸਤੋ, ਪਹੁੰਚੋ।
ਧੰਨਵਾਦ ਭਰਾ, ਇੱਕ ਮਿੰਟ।
ਅਸੀਂ ਵੀਰੇ ਦਸ ਵਜੇ ਆਏ ਸੀਗੇ ਇਹਨਾਂ ਦੇ ਵੀਰ ਦੇ ਦਰਸ਼ਨ ਕਰ, ਸੰਗਤ ਦੇ ਦਰਸ਼ਨ ਕਰਨ ਲਈ। ਭਾਨੇ ਸਿੱਧੂ ਦੀ ਲੜਾਈ ਲੜਨ ਲਈ ਆਈਆਂ ਸੀਗੀਆਂ। ਦੋ ਸੌ ਬੰਦਿਆਂ ਦੇ ਵਿੱਚ ਦੋ ਦੋ ਲੇਡੀਜ਼ ਸੀ ਅਸੀਂ। ਸਾਡੇ ਉੱਪਰ ਪੁਲਿਸ ਵਾਲਿਆਂ ਨੇ ਇੱਟਾਂ ਰੋੜੇ ਮਾਰਿਆ, ਡੰਡੇ ਵੀ ਮਾਰਿਆ, ਸਾਨੂੰ ਫੜ ਕੇ ਉੱਥੇ ਪਰਚੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਲੇਕਿਨ ਅਸੀਂ ਡਰਨਾ ਨਹੀਂ ਆ। ਮੈਂ ਬੀਬੀਆਂ ਨੂੰ ਬੇਨਤੀ ਕਰਦੀ, ਜ਼ਮੀਰ ਜਾਗਦੀ ਰੱਖੋ ਕਿ ਵੀਰ ਵਾਸਤੇ ਲੜਨ ਲਈ, ਠੀਕ ਹੈ ਜੀ। ਤੇ ਸਾਡੇ ਤੇ ਇੱਕ ਸਾਡਾ ਰਿਸ਼ਤੇਦਾਰ ਆ ਐਸਐਚਓ ਮਾਮੇ ਦਾ ਮੁੰਡਾ, ਉਸ ਬੰਦੇ ਨੇ ਸਾਨੂੰ ਧਮਕੀ ਦਿੱਤੀ, ਸਾਨੂੰ ਸੂਏ ਦੇ ਉੱਪਰ ਦੀ ਕਰ ਵੀ ਭਜਾਇਆ, ਲੇਕਿਨ ਅਸੀਂ ਫੇਰ ਵੀ ਇੱਥੇ ਆਉਣ ਦੀ ਹਿੰਮਤ ਰੱਖੀ, ਕਿਉਂਕਿ ਅਸੀਂ ਮਿਲਣਾ ਲੱਖੇ ਸਿਧਾਣੇ ਨੂੰ, ਵੀਰ ਨੂੰ ਮਿਲਣਾ ਹੀ ਤਾਂ ਮਿਲ ਕੇ ਜਾਣਾ। ਧਰਨੇ ਵਿੱਚ ਹਾਜ਼ਰੀ ਲਵਾ ਕੇ ਜਾਵਾਂਗੇ, ਜਦੋਂ ਤੱਕ ਧਰਨਾ ਚੱਲੂਗਾ ਜਾਰੀ ਰੱਖਾਂਗੇ।
ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ ਭਰਾਵੋ। ਬੈਠੋ, ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖੋ, ਸ਼ਾਂਤੀ ਨਾਲ ਜਿੱਤਾਂਗੇ। ਵੱਡੇ ਕਾਫਲੇ ਆ ਰਹੇ ਨੇ। ਜਿਹੜਾ ਲੰਗਰ ਦਾ ਪ੍ਰਬੰਧ ਹੈ, ਘਰਾਂ 'ਚ ਦਸ ਦਸ ਪ੍ਰਸਾਦੇ ਤਿਆਰ ਕਰੋ, ਡਾਲੀ ਕਰ ਲਿਓ ਆਪਣੇ, ਲੰਗਰ ਦਾ ਹੀਲਾ ਤਾਂ ਇਸੇ ਤਰ੍ਹਾਂ ਵੀ ਹੋ ਜਾਊਗਾ।
ਭਾਈ ਜੀ, ਪਿੱਛੇ ਟਰਾਲੀ ਵਾਲੀ ਸਾਈਡ ਨਹੀਂ ਜਾਣਾ ਕਿਸੇ ਨੇ। ਭਾਈ ਇੱਧਰ ਬਾਈ ਲੱਖਾ ਸਿਧਾਣਾ ਬੈਠਾ ਹੈ, ਉਹ ਸਾਈਡ ਕਿਸੇ ਨੇ ਨਹੀਂ ਜਾਣਾ, ਹੱਥ ਬੰਨ ਕੇ ਬੇਨਤੀ ਹੈ। ਇੱਕ ਬਾਈ ਪੁਲਿਸ ਨੇ ਫੜੇ ਨੇ ਦੋ ਮੁੰਡੇ, ਹਰਮਨ ਸਿੰਘ ਝਾੜੋ ਤੋਂ ਤੇ ਜਤਿੰਦਰ ਬਾਈ ਸੰਗਰੂਰ ਤੋਂ। ਜੇ ਉਹ ਧਰਨੇ 'ਚ ਪਹੁੰਚ ਗਏ, ਆ ਕੇ ਸਾਡੇ ਨਾਲ ਸੰਪਰਕ ਕਰਨ। ਦੂਸਰੀ ਬੇਨਤੀ ਬਾਈ, ਕਿਸੇ ਦੇ ਕੀਪੈਡ ਵਾਲਾ ਮੋਬਾਈਲ ਡਿੱਗਿਆ, ਇੱਕ ਕਿਸੇ ਦੇ ਪੈਸੇ ਨੇ ਬਾਈ ਮੇਰੇ ਕੋਲੇ ਨੇ, ਆਪਣੀ ਨਿਸ਼ਾਨੀ ਦੱਸ ਕੇ ਆਪਣੇ ਪੈਸੇ ਤੇ ਮੋਬਾਈਲ ਮੇਰੇ ਤੋਂ ਲੈ ਲਿਓ ਬਾਈ।
ਪੈਸੇ ਡਿੱਗੇ ਨੇ ਕਿਸੇ
ਦੇਖ ਸਕਦੇ ਹੋ ਦੋਸਤੋ, ਦਿਨ ਰਾਤ ਦਾ ਜੇ ਕਹਿ ਦਈਏ ਧਰਨਾ ਸ਼ੁਰੂ ਹੋ ਚੁੱਕਿਆ, ਲੰਗਰ ਵੀ ਗੁਰੂ ਦਾ ਸ਼ੁਰੂ ਹੋ ਚੁੱਕਿਆ ਹੈਗਾ। ਵੱਧ ਤੋਂ ਵੱਧ ਧਰਨੇ ਦੇ ਵਿੱਚ ਪਹੁੰਚੋ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ, ਕੋਠੀ ਸਮਝ ਲਓ ਵੀ ਨਜ਼ਦੀਕ ਹੀ ਹੈ ਮੁੱਖ ਮੰਤਰੀ ਦੀ।
ਇੱਕ ਭਾਈ ਬੇਨਤੀ ਹੈ, ਕੋਈ ਜਥੇਬੰਦੀ ਦੇ ਆਪਣੇ ਵੀਰ ਨੇ, ਉਹ ਸਮਾਨ ਖੜੇ ਨੇ ਆਈਟੀਆਈ ਚੌਕ ਦੇ ਵਿੱਚ, ਬਾਈਪਾਸ ਤੇ, ਉਹਨਾਂ ਨੂੰ ਬੇਨਤੀ ਹੈ ਵੀ ਫੋਨ ਕਰਕੇ ਸੱਦਾ ਦਿਓ ਵੀ ਇੱਥੇ ਆਉਣ। ਆਪਣਾ ਜਿਹੜਾ ਸ਼ਾਂਤੀਪੂਰਵਕ ਧਰਨਾ ਉਹ ਇੱਕੋ ਜਗ੍ਹਾ ਤੇ ਚੱਲੂਗਾ, ਆਪਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਧਰਨੇ ਨਹੀਂ ਲਾ ਸਕਦੇ। ਬਾਈ ਜੀ, ਹੁਣ ਮਨਜੀਤ ਸਿੰਘ ਜੀ ਘੁਮਾਣ ਆਪਣੇ ਵਿਚਾਰ ਰੱਖਣਗੇ। ਬਾਈ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਬਾਈ ਜੀ, ਆਪਾਂ ਜੰਗ ਕਿੱਦਾਂ ਜਿੱਤਾਂਗੇ ਜੇ ਹੁਣੇ ਆਪਾਂ ਸਾਰੇ ਉੱਠੇ? ਆ ਬੈਠੋ ਫਿਰ ਸਾਰੇ, ਇਹਦਾ ਲੰਬਾ ਚੱਲਣਾ ਕੰਮ ਆ। ਤਾਂ ਹੈ ਨਹੀਂ ਵੀ ਇੱਕ ਮਿੰਟ 'ਚ ਮੁੱਕ ਜਾਣਾ ਜਾਂ ਸ਼ਾਮ ਤੱਕ ਮੁੱਕ ਜਾਣਾ। ਇਹ ਤਾਂ ਬਾਈ ਜੀ ਜੇ ਰਿਹਾਈ ਕਰਾਣੀ ਹੈ, ਆ ਨਹੀਂ ਪਤਾ ਇੱਕ ਦਿਨ ਲੱਗੇ, ਦੋ ਦਿਨ ਲੱਗੇ, ਮਹੀਨਾ ਲੱਗੇ। ਮੈਂ ਤਾਂ ਵੀਰੋ ਤੁਹਾਨੂੰ ਆਹ ਕਹੂੰਗਾ, ਜੋ ਸਰਕਾਰ ਨੇ ਅੱਜ ਸਾਰੀਆਂ ਹੱਦਾਂ ਪਾਰ ਕਰੀਆਂ ਨੇ, ਸਾਡੇ ਨੌਜਵਾਨ ਵੀਰ, ਬਜ਼ੁਰਗ ਸਾਰੇ ਇਕੱਠੇ ਹੋ ਕੇ ਆਪਣੇ ਆਪਣੇ ਇਲਾਕੇ ਦੇ ਵਿੱਚ
ਹਾਂ।